रिश्ते बिखਰਦਾ انسان আজকাল ਦੇ ਸਮੇਂ ਦੇ ਵਿੱਚ ਅਸੀਂ ਦੇਖ ਰਿਹਾ ਕਿ ਰਿਸ਼ਤੇ ਜਿਹੜੇ ਹੈ ਉਹ ਟੁੱਟ ਰਹੇ ਨੇ ਅਸੀਂ ਕਈ ਦ੍ਰਿਸ਼ਟੀਆ ਦੀ ਗੱਲ ਵਿੱਚ ਉਹ ਕਰਨਾ ਚਾਹਾਂਗੇ ਹਰ ਰਿਸ਼ਤੇ ਦੀ ਗੱਲ ਇਥੇ ਨਹੀਂ ਕਰ ਸਕਦੇ ਕਿਉਂਕਿ ਕੁਝ ਰਿਸ਼ਤੇ ਹੁੰਦੇ ਆ ਉਹ ਤਾਂ ਪਰਮਾਤਮਾ ਦੀ ਦੇਣ ਹੁੰਦਾ ਜਿਵੇਂ ਬੱਚਾ ਜਨਮ ਹੀ ਲੈਂਦਾ ਤਾਂ ਉਸਦੇ ਰਿਸ਼ਤੇ ਜੁੜ ਜਾਂਦੇ ਨੇ ਮਾਂ ਦਾ ਰਿਸ਼ਤਾ ਪਿਓ ਦਾ ਰਿਸ਼ਤਾ ਉਹ ਤਾਂ ਥੋੜਾ ਤੋਂ ਕੋ ਦੇ ਨਾਲ ਜਾਂਦੇ ਨੇ ਪਰ ਇਸ ਤੋਂ ਬਾਅਦ ਜਿਹੜੇ ਰਿਸ਼ਤੇ ਅਸੀਂ ਆਪ ਬਣਾ ਲਿਆ ਯਾਹੋਚ ਰਿਸ਼ਤੇ ਐਸੇ ਹੁੰਦੇ ਨੇ ਜਿਹੜੇ ਖੂਨ ਦੇ ਨਹੀਂ ਹੁੰਦੇ ਉਹਨਾਂ ਰਿਸ਼ਤਿਆਂ ਦੇ ਵਿੱਚ ਕੋਈ ਕਾਰਨ ਤਰਾਰ ਆ ਜਾਂਦੀ ਨਹੀਂ ਜਦਕਿ ਉਹ ਰਿਸ਼ਤੇ ਸਾਨੂੰ ਬਹੁਤ ਹੀ ਦਿਲ ਦੇ ਕਰੀਬ ਹੁੰਦੇ ਨੇ ਪਰ ਫਿਰ ਵੀ ਟੁੱਟਦੇ ਭਰੋਸੇ ਦੇ ਨਾਲ ਇਹ ਰਿਸ਼ਤੇ ਵੀ ਟੁੱਟ ਜਾਂਦੇ ਨੇ ਤੇ ਇਨਸਾਨ ਟਿਕਰ ਜਾਂਦਾ ਹੈ ਇਸ ਲਈ ਖਾਸ ਵਿਸ਼ੇ ਤੇ ਅਸੀਂ ਗੱਲਬਾਤ ਕਰ ਰਹੇ ਹਾਂ ਤੇ ਭਰੋਸਾ ਮੈਂ ਸਭ ਤੋਂ ਪਹਿਲਾਂ ਇਹ ਗੱਲ ਕਰਾਂਗੀ ਕਿ ਜਿੱਸਾ ਇਨਸਾਨ ਕੋਈ ਵੀ ਰਿਸ਼ਤਾ ਬਣਾਉਂਦਾ ਹੈ ਨਾ ਤਾਂ ਭਰੋਸਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ

ਪਾਣੀ ਲਿਖਣਾ ਇਸ ਲਈ ਜੇ ਅਸੀਂ ਇਮਾਨਦਾਰੀ ਦੇ ਨਾਲ ਰਿਸ਼ਤੇ ਨਿਭਾਉਣੇ ਆ ਤੇ ਸਾਡਾ ਭਰੋਸਾ ਤਾਂ ਹੀ ਬਣ ਸਕਦਾ ਹੈ ਕਿੰਨੇ ਰਿਸ਼ਤੇ ਇਹ احساس ਦੇ ਨਾਲ ਜੁੜੇ ਹੁੰਦੇ ਨੇ ਜਿੱਤੇ ਇਹ احساس ਖਤਮ ਉੱਤੇ ਰਿਸ਼ਤੇ ਖਤਮ ਫਿਰ ਇਨਸਾਨ ਵਿਖਰਨਾ ਸ਼ੁਰੂ ਹੋ ਜਾਂਦਾ ਹੈ ਕਈ ਵਾਰ ਰਿਸ਼ਤੇ ਤਾਂ ਵਿਖਰ ਜਾਂਦੇ ਨੇ ਜਦੋਂ ਅਸੀਂ ਹੌਮੇ ਦੇ ਵਿਚ ਆ ਜਾਂਦੇ ਨੇ ਇਹ ਕਾਰਨ ਹੈ ਸਾਡੇ ਕੋਲ ਸਭ ਕੁਝ ਆ ਜਾਂਦਾ ਹੈ ਅਸੀਂ ਸਭ ਕੁਝ ਆਹੰਤ ਵਾ ਸਭ ਕੁਝ ਦਾ ਮੇਰਾ ਮਤਲਬ ਹੈ ਸੜੋਗੋ ਰੁਪਏ ਪੈਸੇ ਆ ਜਾਂਦੇ ਨੇ ਸਾਡੇ ਕੋਲ ਵੱਡੀਆਂ ਕੋਠੀਆਂ ਗੱਡੀਆਂ ਸਭ ਕੁਝ ਪਰਮਾਤਮਾ ਦੀ ਦੇਣ ਹੈ ਸਭ ਕੁਝ ਸਾਡੇ ਕੋਲ ਆ ਜਾਂਦਾ ਹੈ ਤੇ ਉਸ ਵੇਲੇ ਅਸੀਂ ਉਸ ਪਰਮ ਪਿਤਾ ਪਰਮੇਸ਼ਵਰ ਦਾ ਸ਼ੁਕਰੀਆ ਅਗਾ ਕਰੰਦੀ ਥਾਂ ਕਈ ਵਾਰੀ ਅਹੰਕਾਰ ਦੇ ਵਿੱਚ ਆ ਜਾਂਦਾ ਹੈ ਉਸ ਅਹੰਕਾਰ ਉਸ ਕਿਵੇਂ ਦੂਰ ਕਰ ਸਕਦੇ ਹਾਂ ਅਸੀਂ ਤਾਂ ਹੀ ਦੂਰ ਕਰ ਸਕਦੇ ਹਾਂ ਜੇ ਅਸੀਂ ਉਸ ਪਰਮਾਤਮਾ ਦਾ ਸ਼ੁਕਰ ਅਦਾ ਕਰੀਏ ਕਿ ਉਸ ਨੇ ਇਸ ਸਮੇਂ ਸਾਰੀਆਂ ਚੀਜ਼ਾਂ ਬਖਸ਼ੀਆਂ ਨੇ ਚਾਕਿ ਉਲਟ ਹੋ ਜਾਂਦਾ ਐਸੇ ਹੰਕਾਰ ਦੇ ਲੈ ਚਾਜੁੰਦੇ ਨੇ ਜਦਕਿ ਖੁੰਦਾ ਹੈ ਕਿ ਜਦੋਂ ਸਾਡੇ ਕੋਲ ਸਾਰਾ ਕੁਝ ਆ ਜਾਂਦਾ ਹੈ ਉਸ ਵੇਲੇ ਅਸੀਂ ਅਹੰਕਾਰ ਦੇ ਵਿੱਚ ਆ ਜਾਂਦੇ ਹਾਂ ਉਸ ਵੇਲੇ ਸਾਨੂੰ ਆਪਣੇ ਰਿਸ਼ਤੇ ਫਿੱਕੇ ਨਜ਼ਰ ਆਉਂਦੇ ਨੇ ਸਾਨੂੰ ਨਜ਼ਰ ਆਉਂਦਾ ਹੈ ਕਿ ਇਹਨਾਂ ਰਿਸ਼ਤਿਆਂ ਦੀ ਸਾਨੂੰ ਕੋਈ ਲੋੜ ਨਹੀਂ ਤੇ ਜੇ ਸਾਨੂੰ ਕਿਸੇ ਚੀਜ਼ ਦੀ ਲੋੜ ਹੈ ਤੇ ਉਹ ਸਿਰਫ ਪੈਸਾ ਹੈ ਜਦਕਿ ਬਹੁਤ ਸਾਰੇ ਉਦਾਹਰਣ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਐਸੇ ਦੇਖ ਸਕਦੇ ਆ ਜਦੋਂ ਪੈਸਾ ਕਮ ਨਹੀਂ ਹੁੰਦਾ ਉਸ ਵੇਲੇ ਰਿਸ਼ਤੇ ਹੀ ਕਮ ਪਾਉਂਦੇ ਨੇ ਪਰ ਜੇ ਅਸੀਂ ਰਿਸ਼ਤੇ ਆ ਤੇ ਨਾਲ ਬਣਾ ਕੇ ਹੀ ਨਹੀਂ ਰੱਖਾਂਗੇ ਤੇ ਅਸੀਂ ਬਿੱਖੜਦੇ ਜਾਵਾਂਗੇ ਅਸੀਂ ਕਿਉਂਕਿ ਸਮੂਹ ਦੇ ਸਾਰੇ ਇਨਸਾਨਾਂ ਦੀ ਗੱਲ ਕਰੀਏ ਜੇ ਅਸੀਂ ਨਿਸ਼ਟੇ ਨਹੀਂ ਨਿਭਾਵਾਂਗੇ ਤੇ ਅਸੀਂ ਵਿਖੜਦੇ ਜਾਵਾਂਗੇ ਤੇ ਬਹੁਤ ਜ਼ਰੂਰੀ ਹੈ ਆਪਣੇ ਟੁੱਟਦੇ ਰਿਸ਼ਤੇਆਂ ਨੂੰ ਸੰਭਾਲਣਾ ਕਿਉਂਕਿ ਇਹ ਰਿਸ਼ਤੇਆਂ ਦਾ ਤਾਣਾ ਬਨਾਹੀ ਸਾਨੂੰ ਪੋਜ਼ਿਟਿਵ ਰੱਖਦਾ ਅਸੀਂ ਅੱਗੇ ਵਧਦੇ ਹਾਂ ਜੇ ਜ਼ਿੰਦਗੀ ਦੇ ਵਿੱਚ ਅਸੀਂ ਜਿੰਨੀ ਮਰਜ਼ੀ ਤਰੱਕੀ ਕਰ ਲਈਏ ਜੇ ਸਾਡੀ ਤਰੱਕੀ ਦੇ ਵਿੱਚ ਕੋਈ ਖੁਸ਼ ਹੋਣ ਵਾਲਾ ਹੀ ਨਹੀਂ ਹੋਏਗਾ ਸਾਡੇ ਰਿਸ਼ਤੇ ਹੀ ਨਹੀਂ ਹੋਣਗੇ ਤੇ ਉਸ ਤਰੱਕੀ ਦੇ ਮਾਇਨੇ ਕਾਫੀ ਹੱਦ ਤੱਕ ਕਰਦੇ ਜਾਣਗੇ ਸ਼ਾਇਦ ਇੱਕ ਐਸੀ ਚੀਜ਼ ਹੋਏਗੀ ਜਿਹੜੀ ਸਾਨੂੰ ਅੱਗੇ ਵਧਣ ਤੋਂ ਰੋਕ ਵੀ ਸਕਦੀ ਹੈ ਅਸੀਂ ਅਕਸਰ ਜਿਹੜਾ ਇਲਜ਼ਾਮ ਹੈ ਨਾ ਬਾਹਰਲੇ ਕਲਚਰ ਤੇ ਲਾ ਦਿੰਦੇ ਹਾਂ ਕੁਝ ਵੀ ਮਾੜਾ ਹੁੰਦਾ ਨਾ ਤਾਂ ਅਸੀਂ ਕਹਿੰਦੇ ਹਾਂ ਕਿ ਆ ਜੀ ਇੱਥੇ ਨਹੀਂ ਸੀਗਾ ਇਹ ਤਾਂ ਬਾਹਰੋਂ ਸਿੱਖਿਆ ਸੀ ਬਾਹਰੋਂ ਵੀ ਅਸੀਂ ਤਾਂ ਹੀ ਸਿੱਖਿਆ ਜੇ ਉਹ ਸਿੱਖਣ ਨੂੰ ਸਾਡਾ ਮਨ ਮੰਨਦਾ ਹੈ लोग बहुत, बहुत सारिया चीजा ने जी उन्होंने सीखी है पर फिर क्यों अंग गए अपने रिश्ते गुआ वेस्टर्न कल्चर सीखते जा रहे हैं क्यों आखिर क्यों जिम्मेवार कौन है सबका ਤੇ ਸੋਚਣ ਵਾਲੀ ਗੱਲ ਹੈ ਕਿ ਅਸੀਂ ਕਿਸ ਨੂੰ ਇਹ ਸਭ ਚੀਜ਼ਾਂ ਦਾ ਜਿੰਮੇਵਾਰ ਠਿਰਾ ਦੇਣ ਆ ਅਸੀਂ ਇੱਕ ਜ਼ਿੰਮੇਵਾਰੀ ਬਾਹਰਲੇ ਮ ਕਾ ਤੇ ਨਹੀਂ ਸੁੱਟ ਸਕਦੇ ਸਾਨੂੰ ਆਪ ਨੂੰ ਹੀ ਇਸ ਵਿਸ਼ੇ ਤੇ ਸੋਚਣ ਦੀ ਲੋੜ ਹੈ ਕਿਉਂਕਿ ਰਿਸ਼ਤੇ ਨੇ ਬਣਾਉਣ ਲਈ ਇਮਾਨਦਾਰੀ ਚਾਹੀਦੀ ਹੈ ਭਰੋਸਾ ਚਾਹੀਦਾ ਹੈ ਤੇ ਅੱਜ ਕੱਲ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਰਿਸ਼ਤਿਆਂ ਦੇ ਵਿੱਚ ਨਹੀਂ ਆ ਰਹੀ ਹੈ ਬਲਕਿ ਸੜਦਾ ਇੱਕ ਦੂਸਰੇ ਨੂੰ ਲੈ ਕੇ ਸ਼ੱਕ ਵੱਧਾ ਕਿ ਸਾਡੇ ਕਿਸੇ ਰਿਸ਼ਤੇ ਦੇ ਵਿੱਚ ਕੋਈ ਤਰੱਕੀ ਕਰਦਾ ਹੈ ਉਹਦੇ ਵਿੱਚ ਵੀ ਸਾਡਾ ਸ਼ੱਕ ਆ ਜਾਂਦਾ ਹੈ ਕਿ ਇਹਨੂੰ ਇਹ ਸਭ ਕੁਝ ਕਿਵੇਂ ਮਿਲਿਆ ਇਹਨੇ ਐਸਾ ਕੀ ਕੀਤਾ ਉਹ ਸਭ ਕੁਝ ਅਸੀਂ ਆਪ ਵੀ ਪਾਣਾ ਚਾਹੁੰਦੇ ਹਾਂ ਤੇ ਕਈ ਵਾਰੀ ਅਸੀਂ ਕਿਸੇ ਕਾਮਯਾਬ ਇਨਸਾਨ ਦੀ ਕਾਮਯਾਬੀ ਤਾਂ ਦੇਖ ਲੈਂਦੇ ਆ ਪਰ ਉਸ ਕਾਮਯਾਬੀ ਦੇ ਪਿੱਛੇ ਉਸਨੇ ਕਿੰਨੀ ਮਿਹਨਤ ਕੀਤੀ ਹੁੰਦੀ ਹੈ ਇਹ ਕਈ ਵਾਰੀ ਅਸੀਂ ਨਹੀਂ ਦੇਖ ਪਾਦੇ ਹਾਂ ਜੇ ਅੱਜਕੱਲ੍ਹ ਦੇ ਸਮੇਂ ਦੀ ਗੱਲ ਹੋ ਰਹੀ ਹੈ ਨਾ ਤੇ ਇਥੇ ਸੋਸ਼ਲ ਮੀਡੀਆ ਦੀ ਮੈਂ ਗੱਲ ਜ਼ਰੂਰ ਕਰਾਂਗੀ ਇਹ ਵਿਸ਼ਿਆ ਦੀ ਗੱਲ ਹੁੰਦੀ ਹੈ ਤੇ ਸੋਸ਼ਲ ਮੀਡੀਆ ਨੇ ਦੇਤੇ ਬਹੁਤ ਹੀ ਜ਼ਿਆਦਾ ਅਸਰ ਪਾਇਆ ਹੈ ਅਸੀਂ ਆਪਣੀ ਗੱਲ ਜੇ ਕਰੀਏ ਤੇ ਸੋਸ਼ਲ ਮੀਡੀਆ ਸਾਈਟਸ 'ਤੇ ਅਸੀਂ ਆਏ ਦੇ ਤਸਵੀਰਾਂ ਪਾਉਂਦੇ ਹਾਂ ਹੈਨਾ ਸਾਰਾ ਦਿਲ ਕਰਦਾ ਹੈ ਕਿ ਤਸਵੀਰਾਂ ਸਾਰੇ ਦੇਖਣ ਉਸ ਨੂੰ ਲਾਈਕ ਕਰਨ ਉਸ ਨੂੰ ਕਮੈਂਟ ਕਰਨ ਤੇ ਲਾਈਕ ਤੇ ਕਮੈਂਟ ਵੀ ਕਿਤੇ ਜਾਂਦੇ ਨੇ ਪਰ ਕੀ ਇਹ ਲਾਈਕ ਤੇ ਕਮੈਂਟ ਸੱਚ ਵਿੱਚ ਦਿਲੋਂ ਕਿਤੇ ਜਾਂਦੇ ਨੇ ਜੋ ਸਾਡੇ ਲਈ ਇੰਨੀ ਜ਼ਿਆਦਾ ਇੱਛਾ ਰੱਖਦੇ ਨੇ ਮਤਲਬ ਸਾਡਾ ਮਨ ਹੀਰਾ ਤਾਂ ਇਦਾਂ ਹੋ ਗਿਆ ਕਿ ਜੇ ਅਸੀਂ ਕੋਈ ਅ ਤਸਵੀਰਾਂ ਕੁਝ ਅਸੀਂ ਆਪਣੀ ਜ਼ਿੰਦਗੀ ਦੇ ਨਾਲ ਸੰਬੰਧਿਤ ਸੋਸ਼ਲ ਮੀਡੀਆ 'ਤੇ ਪਾਨੇ ਆ ਤੇ ਸਾਨੂੰ ਆਦਤ ਪੈ ਗਈ ਐ ਸੀ ਉਸ ਨੂੰ ਬਾਰ ਬਾਰ ਦੇਖਦੇ ਆ ਕਿੰਨੇ ਲਾਈਕ ਆਏ ਕਿੰਨੇ ਕਮੈਂਟ ਆਏ ਪਰ ਕੀ ਇਹ ਸਭ ਕੁਝ ਦਿলো ਲਾਈਕ ਕੀਤਾ ਜਾਂਦਾ ਹੈ ਕੀ ਸੱਚਮੁੱਚ ਸਾਡੀਆਂ ਤਸਵੀਰਾਂ ਸਾਡੇ ਰਿਸ਼ਤੇ ਆਨ ਸਾਡੇ ਸ਼ਖ਼ਸ ਤਰਨ ਵਾਕਈ ਨਹੀਂ ਆ ਪਸੰਦ ਆਉਂਦੀਆਂ ਨੇ ਇਹ ਇੱਕ ਗੰਭੀਰ ਗੱਲ ਐ ਤੇ ਸੋਚਣ ਵਾਲੀ ਗੱਲ ਐ ਸ਼ਾਇਦ ਇਹ ਜਵਾਬ ਉਸ ਹਵాలే ਹੀ ਮਿਲ ਸਕਦਾ ਹੈ ਜਦੋਂ ਅਸੀਂ ਇਹ ਸੋਚੀਏ ਕਿ ਜੇ ਫਲਾਣੇ ਸਾਡੇ ਕਿਸੇ ਰਿਸ਼ਤੇਦਾਰ ਨੇ ਜਾਂ ਫਲਾਣੇ ਸਾਡੇ ਕਿਸੇ ਰਿਸ਼ਤੇ ਨੇ ਕੋਈ ਤਸਵੀਰ ਪਾਈ ਹੈ ਕੀ ਅਸੀਂ ਦਿਲੋਂ ਉਸ ਨੂੰ ਪਸੰਦ ਕੀਤਾ ਜਾਂ ਸਿਰਫ ਇੱਕ ਸੋਸ਼ਲ ਨੈਟਵਰਕ ਸਾਈਟ ਤੇ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਕਿ ਆਹ ਫਾਰਮੈਲਟੀ ਲਈ ਉਸ ਨੂੰ ਲਾਈਕ ਕਰਤਾ ਉਸ ਨੂੰ ਪਸੰਦ ਕਰ ਲਿਆ ਪਰ ਇਹ ਸਾਰੀਆਂ ਗੱਲਾਂ ਜ਼ਰੂਰ ਸੋਚਣ ਵਾਲੀਆਂ ਹੈ ਜੇ ਅਸੀਂ ਇਹ ਸਾਰੀਆਂ ਗੱਲਾਂ ਨਹੀਂ ਸੋਚਾਂਗੇ ਤੇ ਵਾਕਈ ਇਨਸਾਨ ਬिखरਦਾ ਜਾਏਗਾ ਫਿਰ ਗੱਲ ਆ ਜਾਂਦੀ ਹੈ ਕਿ ਟੁੱਟ ਰਹੇ ਨੇ ਰਿਸ਼ਤੇ ਤੇ ਬिखर ਰਿਹਾ ਹੈ ਇਨਸਾਨ ਆਖੇ ਜ਼ਿੰਮੇਵਾਰ ਕੌਣ ਇਸ ਸਮੇਂ ਦਾ ਸੱਚ ਇਸ ਸਮੇਂ ਦੇ ਸੱਚ ਤੇ ਸਾਨੀਅਤ ਗੰਭੀਰ ਗੱਲਾਂ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀਆਂ ਨੇ ਫਿਰ ਉਹ ਹੀ ਗੱਲ ਕਰ ਰਿਹਾ ਕਿ ਰਿਸ਼ਤਿਆਂ ਦੀ ਕਦਰ ਵੀ ਅੱਜ ਕੱਲ ਪੈਸਿਆਂ ਨਾਲ ਮੰਗ ਲੱਗਦੀ ਹੈ ਜਿਹਦੇ ਕੋਲ ਪੈਸੇ ਨੇ ਉਹਦੇ ਬਹੁਤ ਸਾਰੇ ਰਿਸ਼ਤੇਦਾਰ ਨੇ ਪਰ ਜਿਹਦੇ ਕੋਲ ਪੈਸੇ ਨਹੀਂ ਹੈ ਜਾਂ ਫਿਰ ਇਹ ਸਮਾਜ ਦੇ ਵਿੱਚ ਕਿਤੇ ਗੱਲ ਫੈਲ ਜਮੇ ਕਿ ਇਸ ਕੰਮ ਕਰਨੀ ਚੱਲ ਰਹੀ ਹੈ ਇਸ ਨੂੰ ਪੈਸੇ ਦੀ ਲੋੜ ਹੈ ਤੇ ਅਸੀਂ ਦੂਰੋਂ ਹੀ ਉਸ ਨੂੰ ਸਲਾਮ ਕਰਦੇ ਆ ਕਿ ਸਾਡੇ ਕੋਲ ਨਾ ਹੋ ਇਹ ਕਿਸੀ માનਸਿਕਤਾ ਹੈ ਸਾਡੀ ਜਦਕਿ ਅਸੀਂ ਆਪਣੀ ਪੁਰਾਤਨ ਇਤਿਹਾਸ ਦੇਖੀਏ ਤਾਂ ਉਹ ਸਾਨੂੰ ਇਹੀ ਸਿਖਾਉਂਦਾ ਹੈ ਕਿ ਸਾਨੂੰ ਮਦਦ ਕਰਨੀ ਚਾਹੀਦੀ ਹੈ ਦੂਸਰੇ ਦੀ ਜੇ ਸਾਡੇ ਕੋਲ ਹੈ ਕਹਿੰਦੇ ਨਾ ਕਿ ਚੈਰਿਟੀ ਬਿਕਨਸ ਫਰੋਮ ਹੋਮ ਇਹ ਸਾਡੇ ਕੋਲ ਹੈ ਜੇ ਸਾਡੇ ਕੋਲ ਹੈ ਅਸੀਂ ਮਦਦ ਦੀ ਭਾਵਨਾ ਆਪਣੇ ਅੰਦਰ ਰੱਖਦੇ ਆਂ ਤੇ ਕਿਉਂ ਨਾ ਜੇ ਸਾਡੇ ਆਲੇ-ਦੋਲੇ ਕਿਸੇ ਰਿਸ਼ਤੇ ਨੂੰ ਕਿਸੇ ਰਿਸ਼ਤੇਦਾਰ ਨੂੰ ਮਦਦ ਦੀ ਲੋੜ ਹੈ ਤੇ ਅੱਗੇ ਵਧੀਏ ਉਸ ਦੀ ਮਦਦ ਕਰੀਏ ਕਟੋ-ਕਟ ਉਸ ਨੂੰ ਬਿਕਰਨ ਤੋਂ ਰੋਕ ਲਈ ਅਸੀਂ ਆਜ ਦਿਨ ਦੇਖਦੇ ਹਾਂ ਕਿ ਬਹੁਤ ਸਾਰੀਆਂ ਖਬਰਾਂ ਅਖਬਾਰਾਂ ਦੇ ਵਿੱਚ ਆਉਂਦੀਆਂ ਹਲੇ ਕਿ ਕਿਸੇ ਨੇ ਡਿਪਰੈਸ਼ਨ ਦੇ ਵਿੱਚ ਕਿਸੇ ਨੇ ਸਟ्रेस ਦੇ ਵਿੱਚ ਆਪਣੀ ਜ਼ਿੰਦਗੀ ਨੂੰ ਖਤਮ ਕਰ ਲਿਆ ਉਸ ਵੇਲੇ ਅਸੀਂ ਸੋਚਦੇ ਆਂ ਕਿ ਉਹ ਇਨਸਾਨ ਕਿੰਨਾ ਚਾਹੁੰਦਾ ਸੀ ਕਦਰ ਸਾਡੇ ਨਾਲ ਉਸ ਦਾ ਕਿੰਨਾ ਮਿਲਣਾ ਵਟਨਾ ਸੀ ਕਾਰਸ਼ੂ ਸਾਨੂੰ ਦੱਸੁੰਦਾ ਕਾਰਸ਼ੂ ਉਸ ਦੀ ਕੁਝ ਮਦਦ ਕਰਵਾ ਲਈ ਤੇ ਬਾਅਦ ਵਿੱਚ ਇਹ ਸੋਚਣ ਨਾਲੋਂ ਕਿਉਂ ਨਾ ਇਸ ਚੀਜ਼ ਨੂੰ ਅਸੀਂ ਪਹਿਲਾਂ ਹੀ ਸੋਚੀਏ ਕਿਸੇ ਦੀ ਮਦਦ ਕਰਨ ਦੀ ਕੋਸ਼ਿਸ਼ ਕਰੀਏ ਅੱਗੇ ਵਧਿਏ ਕਦੀ ਨਾ ਕਦੇ ਕਿਸੇ ਨਾ ਕਿਸੇ ਨੂੰ ਪਹਿਲ ਕਰਨੀ ਪਵੇਗੀ ਤੇ ਸੱਚ ਜਾਣਿਓ ਜਦੋਂ ਅਸੀਂ ਇਸ ਤਰ੍ਹਾਂ ਕਿਸੇ ਦੀ ਮਦਦ ਕਰਦੇ ਆ ਨਾ ਤੇ ਉਹ ਖੁਸ਼ੀ ਬਹੁਤ ਵੱਡੀ ਖੁਸ਼ੀ ਹੁੰਦੀ ਹੈ ਉਹ ਬਹੁਤ ਦੇਰ ਤੱਕ ਖੁਸ਼ੀ ਸਾਡੇ ਮਨ ਦੇ ਵਿੱਚ ਬਣੀ ਰਹਿੰਦੀ ਹੈ ਤੇ ਪਤਾ ਨਹੀਂ ਕਿੰਨੀਆਂ ਦੁਆਵਾਂ ਅਗਲਾ ਸਾਨੂੰ ਦਿੰਦਾ ਹੈ ਕਿ ਸਾਡੇ ਆਪਣੇ ਆਪ ਹੀ ਕੰਮ ਜਿਹੜੇ ਹੈ ਬਾਕੀ ਬੰਦੇ ਜਾਂਦੇ ਨੇ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਅਸੀਂ ਰਿਸ਼ਤੇ ਨਿਭਾਉ ਰਹੇ ਹਾਂ ਨਾ ਤੇ ਝੁਕਣਾ ਵੀ ਕਈ ਵਾਰੀ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿਉਂਕਿ ਰੁੱਖ ਵੀ ਕਹਿੰਦੇ ਜਦੋਂ ਫਲਾਂ ਨਾਲ ਲੱਗ ਜਾਂਦਾ ਤਾਂ ਝੁਕ ਜਾਂਦਾ ਤੇ ਰਿਸ਼ਤੇ ਵੀ ਉਹੀ ਨਿਭਾ ਸਕਦਾ ਜਿਹੜਾ ਝੁਕਣਾ ਜਾਂਦਾ ਹੈ ਨਾ ਜੇ ਰਿਸ਼ਤੇ ਨੇ ਬੰਧ ਦੇ ਵਿੱਚ ਕਦੀ ਝੁਕਣਾ ਵੀ ਪਵੇ ਨਾ ਤੇ ਕਦੀ ਗੁਰੇਸ਼ ਨਹੀਂ ਕਰਨਾ ਚਾਹੀਦਾ ਤੇ ਸਭ ਤੋਂ ਜ਼ਰੂਰੀ ਗੱਲ ਇੱਕ ਹੋਰ ਆ ਜਾਂਦੀ ਹੈ ਕਿ ਰਿਸ਼ਤਿਆਂ ਨੂੰ ਨਿਭਾਉਣ ਲਈ ਟੁੱਟਦੇ ਰਿਸ਼ਤਿਆਂ ਨੂੰ ਬਚਾਉਣ ਲਈ ਇਨਸਾਨ ਨੂੰ ਵਿਕਰਨ ਤੋਂ ਬਚਾਉਣ ਲਈ ਰਿਸਪੈਕਟ ਬਹੁਤ ਜ਼ਿਆਦਾ ਜ਼ਰੂਰੀ ਹੈ ਜਦੋਂ ਰਿਸਪੈਕਟ ਅਸੀਂ ਰਿਸ਼ਤਿਆਂ ਦੇ ਵਿੱਚ ਲੈ ਕੇ ਆਂਦੇ ਆਂ ਤਾਂ ਹੀ ਜਿਹਦੇ ਸੋਹਣੀ ਤਰ੍ਹਾਂ ਰਹਿ ਸਕਦੇ ਨੇ ਇੱਕ ਦੂਸਰੇ ਦਾ ਮਾਨ ਸਨਮਾਨ ਕਰੀਏ ਕਿਉਂਕਿ ਮਾਨ ਸਨਮਾਨ ਦੇ ਨਾਲ ਰਿਸ਼ਤੇ ਪਲੰਬਦੇ ਨੇ ਰਿਸ਼ਤੇ ਬੰਦੇ ਨੇ ਰਿਸ਼ਤੇ ਨਿਖਾਦੇ ਨੇ ਰਿਸ਼ਤੇਆਂ ਦੇ ਵਿੱਚ ਕਈ ਵਾਰੀ ਬਹੁਤ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਨੇ ਜਿਹੜੇ ਰਿਸ਼ਤਿਆਂ ਨੂੰ ਹੋਰ ਵੀ ਖੂਬਸੂਰਤ ਬਣਾ ਦਿੰਦੀਆਂ ਨੇ ਜੇ ਸਾਡੇ ਕੋ ਕੋਈ ਗਲਤੀ ਹੋ ਜਾਂਦੀ ਹੈ ਤੇ ਕਿਸੇ ਦੂਸਰੇ ਕੋਲੋਂ ਸੌਰੀ ਜਰੂਰ ਮੰਗੀਏ ਕਿਉਂਕਿ ਕਹਿੰਦੇ ਜੇ ਅਸੀਂ ਮੌਕੇ ਮੰਗ ਲੈਂਦੇ ਆ ਤੇ ਅਸੀਂ ਛੋਟੇ ਨਹੀਂ ਬਲਕਿ ਜਿਹੜੇ ਰਿਸ਼ਤੇ ਆ ਤਾਂ ਖੂਬਸੂਰਤ ਵੀ ਜੈਣਾ ਖੂਬਸੂਰਤ ਬੋਟਾ ਦੇ ਬਾਚੋ ਰੁਕ ਬੰਦ ਹੈ ਇਸ ਲਈ ਸੌਰੀ ਮੰਗਰ ਤੋਂ ਮਾਫੀ ਮੰਗਣ ਤੋਂ ਕਦੀ ਕੁਰੇਸ ਨਹੀਂ ਕਰਨਾ ਚਾਹੀਦਾ ਕਿ ਜਿਵੇਂ ਅਸੀਂ ਮਾਫੀ ਮੰਗ ਰਹੇ ਹਾਂ ਇਸੇ ਤਰ੍ਹਾਂ ਹੀ ਜੇ ਕਿਸੇ ਦੀ ਕੋਈ ਚੀਜ਼ ਚੰਗੀ ਲੱਗਦੀ ਹੈ ਦੋਸੀ ਤਾਰੀਫ ਵੀ ਜ਼ਰੂਰ ਕਰੀਏ ਕਿਉਂਕਿ ਤਾਰੀਫ ਜਦੋਂ ਅਸੀਂ ਕਰਦੇ ਆਂ ਤੇ ਦੂਸਰੇ ਨੂੰ ਵੀ ਚੰਗਾ ਲੱਗਦਾ ਹੈ ਤੇ ਸ਼ਾਇਦ ਜੇ ਕਿਸੇ ਦਾ ਮਨ ਉਦਾਸ ਹੋਵੇ ਨਾ ਤੇ ਉਹ ਵੀ ਖਿੜ ਜਾਂਦਾ ਤੇ ਇਸ ਲਈ ਤਾਰੀਫ ਕਰਨਾ ਵੀ ਨਹੀਂ ਖੁੱਲਣਾ ਚਾਹੀਦਾ ਤੇ ਹਮੇਸ਼ਾ ਹੀ ਆਪਣੇ ਲਾਲਚ ਨੂੰ ਨਹੀਂ ਸਾਹਮਣੇ ਰੱਖਣਾ ਚਾਹੀਦਾ ਯਾਨੀ ਸਿਰਫ ਆਪਣੇ ਬਾਰੇ ਹੀ ਨਹੀਂ ਸੋchna ਚਾਹੀਦਾ ਜਸ ਅਸੀਂ ਰਿਸ਼ਤੇ ਨਿਭਾ ਰਹੇ ਹਾਂ ਤੇ ਦੂਸਰਿਆਂ ਬਾਰੇ ਮਤਲਬ ਹਰ ਇੱਕ ਬਾਰੇ ਸੋchna ਚਾਹੀਦਾ ਕਿਉਂਕਿ ਰਿਸ਼ਤਾ ਅਸੀਂ ਇਹ ਨਹੀਂ ਕਹਿ ਸਕਦੇ ਸਿਰਫ ਖੂਨ ਦਾ ਰਿਸ਼ਤਾ ਹੈ ਜਾਂ ਸਿਰਫ ਸਾਡੇ ਆਪਣੇ ਸਾਡੇ ਆਪਣੇ ਨੇ ਜਿਹੜੇ ਵੀ ਰਿਸ਼ਤੇ ਅਸੀਂ ਨਿਭਾ ਰਹੇ ਹਾਂ ਭਾਵੇਂ ਉਹ ਦੋਸਤੀ ਦੇ ਰਿਸ਼ਤੇ ਦੀ ਗੱਲ ਕਿਉਂ ਨਾ ਕਰੀਏ ਪੂਰੀ ਇਮਾਨਦਾਰੀ ਦੇ ਨਾਲ ਨਿਭਾਈਏ ਤੇ ਜਦੋਂ ਕਿਸੇ ਨੂੰ ਮਦਦ ਦੀ ਲੋੜ ਹੈ ਉਸ ਦੀ ਮਦਦ ਜ਼ਰੂਰ ਕਰੀਏ ਕਿਉਂਕਿ ਸਮੇ ਦਾ ਸੱਚ ਹੈ ਜੇ ਅਸੀਂ ਅੱਜ ਕਿਸੇ ਦੀ ਮਦਦ ਕਰਦੇ ਹਾਂ ਤੇ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਕੋਲ ਜ਼ਰੂਰ ਵਾਪਸ ਆਂਦੀ ਹੈ ਇਸੇ ਤਰ੍ਹਾਂ ਟੁੱਟਦੇ ਰਿਸ਼ਤਿਆਂ ਨੂੰ ਅਸੀਂ ਬਚਾ ਸਕਦੇ ਹਾਂ ਤੇ ਇਨਸਾਨ ਨੂੰ ਵਿਗੜਨ ਤੋਂ ਬਚਾ ਸਕਦੇ ਹਾਂ ਤੇ ਹਰ ਇੱਕ ਦੀ ਜ਼ਿੰਦਗੀ ਨੂੰ ਖੂਬਸੂਰਤ ਬਣਾ ਸਕਦੇ ਹਾਂ ਕਿਉਂਕਿ ਇਸ ਇਹਸਾਸ ਦੇ ਨਾਲ ਜੁੜੇ ਨੇ ਤੇ ਇਹਨਾਂ ਇਹਸਾਸ ਤੁਹਾਨੂੰ ਇਸੇ ਤਰ੍ਹਾਂ ਸਿਖਾ ਸਕਦੇ ਆ ਤੇ ਅੱਜ ਦਾ ਪ੍ਰੋਗਰਾਮ ਸਮੇ ਦਾ ਸੱਚ ਇੱਥੇ ਖਤਮ ਕਰਦੇ ਆ ਇਸੇ ਤਰ੍ਹਾਂ ਦੇਖਦੇ ਰਹੋ ਪ੍ਰੋਗਰਾਮ ਸਮੇ ਦਾ ਸੱਚ ਆਪਣੇ ਫੇਵਰਿਟ ਚੈਨਲ ਔਨ ਸਕਾਈ ਟਿਵੀ ਤੇ ਤਦ ਤੱਕ ਮੈਨੂੰ ਮੇਗਾ ਨोदय ਜਾਸਤ ਸ਼ੁਕਰੀਆ ਸਸੀ ਬਾਣੀ ਰਹੂ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟਿਵੀ ਦਿਨਾਲ